ਲੰਮਾ ਪਿਆ ਹਜੇ ਤੱਕ ਲੰਮੀ। ਓ ਉੱਠ ਖੜਾ ਹੁਣ। ਬਾਹਰ ਨੂੰ ਕੀ ਝਾਕੀ ਜਾਂਦਾ ਆ? ਉਹ ਤੂੰ ਤਾਂ ਕਿਤੇ ਫੇਰਦਾ ਆ ਝਾੜੂ। ਬਹੁਤ ਕੰਮ ਕਰਦਾ ਤੂੰ।
ਇਹਦੀ ਤਹਿ ਲਾ ਦੇਵਾਂ। ਭਾਂਡੇ ਵੀ ਪਾਉਣੇ ਵਾਲੇ ਪਏ, ਦੱਸ। ਰਲ ਮਿਲ ਕੇ ਕੰਮ ਕਰ ਲਈਦਾ ਆ।
ਡਰਾਉਣ ਨੂੰ ਤਾਂ ਆਹ ਰੱਖਿਆ ਹੋਇਆ ਵਾ।
ਦੇਖ ਤਾਂ, ਲੰਮਾ ਪਿਆ ਹਜੇ ਤੱਕ ਲੰਮੀਆਂ ਤਾਣ। ਉਹ ਉੱਠ ਖੜਾ ਹੁਣ। ਪਤਾ ਲੱਗਦਾ, ਦੇਖੋ ਤਾਂ ਕਿੱਡਾ ਦਿਨ ਚੜ੍ਹਿਆ ਆ ਬਾਹਰ।
ਕੀ ਗੱਲ ਹੋ ਗਈ?
ਸੁੱਤਾ ਪਿਆ ਹਜੇ ਤੱਕ, ਪਤਾ ਨਹੀਂ ਲੱਗਦਾ ਹੈਗਾ।
ਉੱਠਾਂ ਯਾਰ।
ਲੋਕੀ ਕੰਮਾਂ ਕਾਰਾਂ ਤੇ ਚੱਲ ਗਏ ਉੱਠ ਕੇ, ਸਾਡੇ ਲਈ ਹਜੇ ਦਿਨੇ ਨਹੀਂ ਚੜ੍ਹਿਆ।
ਰੌਲਾ ਪਾਉਣਾ, ਉੱਠ।
ਰੌਲਾ ਪਾਇਆ ਉੱਥੇ। ਮੈਂ ਮੱਝ ਚੋ ਕੇ ਵੀ ਆ ਗਈ, ਸਾਰੇ ਕੰਮ ਵੀ ਮੈਂ ਕਰ ਲਏ, ਹਜੇ ਤੱਕ ਲੰਮੀਆਂ ਤਾਣ ਕੇ ਸੁੱਤਾ ਪਿਆ ਆ।
ਅੱਛਾ। ਕੀ ਤੂੰ ਸਵੇਰੇ ਸਵੇਰੇ ਲੱਗੀ ਆਂ ਬੋਲਣ, ਹੈਂ?
ਨਹੀਂ, ਕੀ ਬੋਲਣ ਲੱਗੀ ਆ, ਪਤਾ ਨਹੀਂ ਲੱਗਦਾ ਤੁਹਾਨੂੰ? ਗੋਡੇ ਗੋਡੇ ਦਿਨ ਚੜ੍ਹਿਆ ਆ, ਤੁਸੀਂ ਲੰਮੀਆਂ ਤਾਣ ਕੇ ਪਏ ਆ ਸਾਰਾ ਟੱਬਰ। ਮੈਂ ਮੱਝ ਵੀ ਚੋ ਲਈ ਉੱਠ ਕੇ, ਸਾਰੇ ਕੰਮ ਮੈਂ ਕਰ ਲਏ।
ਹੌਲੀ ਬੋਲ ਲਾ।
ਹੌਲੀ ਬੋਲ ਲਾ, ਫੇਰ ਸਾਰੇ ਟੱਬਰ ਲਈ, ਸਾਡੇ ਲਈ ਮਨ ਪਕਾ ਕੇ ਰੱਖਾਂ ਮੈਂ? ਪਤਾ ਨਹੀਂ ਲੱਗਦਾ ਤੁਹਾਨੂੰ? ਬਾਹਰ ਨੂੰ ਕੀ ਝਾਕੀ ਜਾਂਦਾ ਆ?
ਉਹ ਮੈਂ ਤਾਂ ਤਾਂ ਝਾਕਦਾ, ਮੈਂ ਕਿਹਾ ਖਰਿਆ ਕਿਸੇ ਨੂੰ ਦੇਖ ਕੇ ਲੱਗੀ ਉਹ ਕਹਿਣ, ਭਾਂਡੇ ਮੈਂ ਧੋਣਾ, ਕੱਪੜੇ ਮੈਂ ਧੋਣਾ, ਝਾੜੂ ਪੋਚਾ ਮੈਂ ਲਾਉਣਾ ਆ।
ਅੱਛਾ, ਬਹੁਤ ਤੂੰ ਤਾਂ ਕਿਤੇ ਫੇਰਦਾ ਆ ਝਾੜੂ। ਬਹੁਤ ਕੰਮ ਕਰਦਾ ਤੂੰ। ਸੁੱਤਾ ਪਿਆ, ਹੁਣ ਉੱਠਿਆ ਜਿਹੜਾ 12 ਵਜੇ। ਆ ਝਾੜੂ ਫੇਰ ਲਈਂ, ਮੈਨੂੰ ਮਾੜਾ ਜਿਹਾ ਕੰਮ ਆ, ਗਵਾਂਢਣ ਦੇ ਚੱਲੀ ਆ ਮੈਂ।
ਅੱਛਾ, ਜਾ।
ਆਹੋ।
ਜਾ ਬਾਬਾ, ਜਾ। ਉਹ ਯਾਰ, ਪਹਿਲਾਂ ਇਹਦੀ ਤਹਿ ਲਾ ਦੇਵਾਂ, ਮੁੜ ਕੇ ਇਹਨੇ ਕਹਿਣਾ ਰਜਾਈਆਂ ਦੀ ਤਹਿ ਵੀ ਨਹੀਂ ਲਾਈ ਹੈਗੀ। ਸਵੇਰੇ ਪਤਾ ਨਹੀਂ ਕੀ ਖਾ ਲੈਂਦੀ ਆ, ਲੱਗ ਪੈਂਦੀ ਬੋਲਣ। ਉਹ ਬੋਲਦੀ ਭਰਾ, ਇਹਦਾ ਕੋਈ ਆਇਆ ਗਿਆ ਨਹੀਂ ਦੇਖਦੀ। ਅਸੀਂ ਡਰਦੇ ਰਹੀਦਾ ਵੀ ਕਾਹਨੂੰ ਕਲੇਸ਼ ਕਰਨਾ, ਕਾਹਨੂੰ ਕਰਨਾ, ਇਹ ਜਾ ਕੇ ਕਰਨੀ, ਕੀ ਕਰੀਏ? ਇਹ ਬੋਲੂਗੀ ਐਵੇਂ। ਚਲੋ ਮਨਾ।
ਲਿਆ ਪਹਿਲਾਂ ਯਾਰ ਝਾੜੂ ਈ ਲਾ ਦੇਵਾਂ, ਫੇਰ ਇਹਨੇ ਕਹਿਣਾ ਝਾੜੂ ਨਹੀਂ ਲਾਇਆ ਹੈਗਾ। ਚਲੋ ਮਨਾ, ਬਸ ਗਰਮ ਜਨਾਨੀ ਨੀ ਨਾ ਕਿਸੇ ਦੀ ਹੋਵੇ। ਬਹੁਤ ਕਲੇਸ਼ ਕਰਦੀ ਆ, ਮਾੜੀ ਮਾੜੀ ਗੱਲ ਤੇ ਲੜ ਪੈਂਦੀ ਆ। ਲਿਆ ਯਾਰ, ਝਾੜੂ ਤਾਂ ਲੱਗ ਗਿਆ। ਆ ਵੀ ਖਲਾਰਾ ਜਿਹਾ ਚੱਕ ਏ ਦੇਵਾਂ। ਫੇਰ ਬੋਲੂਗੀ, ਕਹਿਣਾ ਆਹ ਖਲਾਰਾ ਜਿਹਾ ਕੀ ਪਾਇਆ ਆ। ਤੇ ਹੁਣ ਭਾਂਡੇ ਵੀ ਧੋ ਏ ਲਈਏ। ਸਵਾਹ ਦੀ ਚੁਟਕੀ ਲੈ ਆਵਾਂ, ਰੇਤੇ ਨਾ ਮਾਰ। ਲਿਆ ਯਾਰ, ਭਾਂਡੇ ਧੋ ਏ ਲਈਏ। ਆਹੋ, ਲਿਆ ਯਾਰ, ਭਾਂਡੇ ਵੀ ਪਾਉਣੇ ਵਾਲੇ ਪਏ ਦੱਸ। ਉਹ ਲੱਗੀਆਂ ਲੇਖ ਦੀਆਂ ਭੋਗ ਮਨਾ ਚਿੱਤ ਲਾ ਕੇ, ਲੱਗੀਆਂ ਲੇਖ ਦੀਆਂ ਭੋਗ ਮਨਾ ਚਿੱਤ ਲਾ ਕੇ, ਲੱਗੀਆਂ ਲੇਖ ਦੀਆਂ। ਦੱਸ, ਇੱਕ ਪੱਤੀ ਜਨਾਨੀ ਮੇਲੇ ਰੱਖੀ ਹੋਈ ਸੀ। ਦੱਸ, ਗੁਆਂਢੀਆਂ ਨਹੀਂ ਇੰਨੀਆਂ ਚੰਗੀਆਂ, ਕੋਈ ਗੁਆਂਢੀਆਂ ਵਾਲੀ ਸਾਡੇ ਆ ਜਾਂਦੀ। ਹਾਏ ਹਾਏ। ਚਲੋ ਮਨਾ, ਬਹੁਤ ਔਖਾ। ਚੱਲ, ਬਥੇਰੇ ਨਿਖਰ ਗਏ ਨੇ, ਕਿਹੜਾ ਸ਼ਾਬਾਸ਼ ਦੇਣੀ ਆ। ਲੜਨਾ ਈ ਆ ਉਲਟਾ, ਛੱਡ। ਠੀਕ ਹੋਊਗੀ। ਨੁਕਸ ਤਾਂ ਕੱਢਣੇ ਈ ਆ ਇਹਨੇ, ਕੱਢੀ ਜਾਵੇ, ਇਹਦਾ ਕੰਮ ਈ ਆ। ਲੈ, ਭਾਂਡਿਆਂ ਦਾ ਕੰਮ ਤਾਂ ਨਿਬੜ ਗਿਆ। ਤੇ ਚਲ ਹੁਣ ਦੇਖ ਕੇ ਯਾਰ, ਅੱਗ ਵੀ ਜਾਲ ਏ ਦਈਏ ਚੁੱਲ੍ਹੇ 'ਚ। ਅੱਗ ਤਾਂ ਯਾਰ ਬਾਅਦ 'ਚ ਬਾਲਾਂਗੇ ਆ ਤੇ
ਬੱਲੇ ਬੱਲੇ।
ਹਾਂ, ਕਿੱਦਾਂ? ਆ ਜਾ।
ਅੱਜ ਤਾਂ ਬਿਨਾਂ ਦੀਵਾਲੀਓਂ ਲੱਗੀ ਓ ਸਫਾਈ ਹੋਣ।
ਉਹ ਕਾਹਦੀ ਯਾਰ ਸਫਾਈ ਹੋਣ ਲੱਗੀ ਬਿਨਾਂ ਦੀਵਾਲੀ ਤੋਂ? ਉਹ ਘਰ ਵਾਲੀ ਨੂੰ ਕੰਮ ਪੈ ਗਿਆ।
ਅੱਛਾ।
ਇੱਥੇ ਕਿਸੇ ਦੇ ਘਰ ਨੂੰ ਗਈ ਆ। ਮੈਂ ਕਿਹਾ ਚੱਲ ਵਿਹਲਿਆਂ ਨੇ ਕਿਹੜਾ ਵੱਧ ਜਾਣਾ, ਬੈਠਾ ਸੀਗਾ, ਮੈਂ ਕਿਹਾ ਚੱਲ ਉੱਠ ਕੇ ਸਫਾਈ ਕਰ ਦਈਏ।
ਅੱਛਾ, ਅੱਛਾ, ਮੈਂ ਸਮਝ ਗਿਆ, ਜਿਹੜੀਆਂ ਤੁਸੀਂ ਕਰਦੇ ਪਿਆਰ ਨਾਲ ਕੰਮ, ਰਲ ਮਿਲ ਕੇ ਕਰਦੇ ਤੁਸੀਂ। ਮੈਂ ਗਲੀ 'ਚ ਜਾਂਦਾ ਹੁਣੇ ਤੈਨੂੰ ਚੁਟਕਲੇ ਪਿਆਰ ਦੇ ਜਿਹੜੇ ਸੁਣਾਉਂਦੀ ਗਈ, ਮੈਂ ਦੇਖ ਲਿਆ।
ਉਹ ਕਾਹਨੂੰ ਯਾਰ, ਸਾਡਾ ਤਾਂ ਪਿਆਰ ਹੀ ਬਹੁਤ ਆ। ਉਹ ਤਾਂ ਮੁੰਡੇ ਨੂੰ ਉਠਾਲਦੀ ਸੀ ਵੀ ਉੱਠ ਖੜ।
ਉਹ ਮੁੰਡਾ ਤਾਂ ਤੇਰਾ ਸਵੇਰ ਦਾ ਸਾਝਰੇ ਦਾ ਸਕੂਲ ਨੂੰ ਗਿਆ, ਉੱਥੇ ਮੈਨੂੰ ਬੁਲਾ ਕੇ ਗਿਆ ਜਾਂਦਾ ਹੋਇਆ।
ਉਹ ਭਰਾਵਾ, ਉਹਨੇ ਠਾ ਲਿਆ ਤਾਂ ਤਦੇ ਗਿਆ ਉਹ।
ਜਾਣੀ ਬਾਹਰੇ ਨਹੀਂ ਆਉਣ ਦੇਣਾ।
ਨਹੀਂ, ਨਹੀਂ ਭਰਾਵਾ।
ਹੈਂ? ਮੈਨੂੰ ਪਤਾ, ਮੈਂ ਦੇਖ ਲਿਆ। ਉਹ ਗੱਲ ਸੁਣ, ਐਵੇਂ ਨਾ ਡਰਿਆ ਕਰ ਜਨਾਨੀ ਤੋਂ, ਹਰ ਵੇਲੇ ਡਰਿਆ ਰਹਿਣਾ।
ਯਾਰ, ਘਰ ਦੇ ਕੰਮ ਨੂੰ ਡਰਨਾ ਕਹਿੰਦੇ ਆ? ਜੇ ਘਰ ਦਾ ਕੰਮ ਕਰ ਲਈਏ, ਉਹਨੂੰ ਡਰਨਾ ਕਹਿੰਦੇ ਆ?
ਉਹ ਯਾਰ, ਡਰਨਾ ਤਾਂ ਕੰਮ ਨੂੰ ਤਾਂ ਕੋਈ ਨਹੀਂ ਕਹਿੰਦਾ, ਰਲ ਮਿਲ ਕੇ ਕਰਨ ਨੂੰ, ਪਰ ਡਰਨਾ ਨਹੀਂ ਚਾਹੀਦਾ।
ਨਹੀਂ, ਨਹੀਂ, ਰਲ ਮਿਲ ਕੇ ਕਰੀਦਾ ਕੰਮ।
ਡਰ ਕੇ
ਡਰ ਡੁਰ ਕੇ ਨਹੀਂ ਕਰੀਦਾ, ਰਲ ਮਿਲ ਕੇ ਕਰੀਦਾ।
ਉਹ ਐਵੇਂ ਬਾਹਰੇ ਤਾਂ ਜਾਣੀ ਆਉਣੇ ਨਹੀਂ ਦੇਣਾ ਤੂੰ। ਹਾਂ। ਮੈਂ ਦੇਖ ਲਿਆ, ਕੁੱਤੇ ਖਾਣੀ ਤੇਰੇ ਨਾਲ ਰੋਜ਼ ਹੁੰਦੀ, ਸਾਨੂੰ ਕਾ ਸੁਣਦੀ ਨਹੀਂ ਆ ਗਲੀ ਚੋਂ ਲੰਘਦਿਆਂ ਨੂੰ।
ਉਹ ਚੱਲ ਭਰਾਵਾ, ਚੁੱਪ ਕਰਕੇ ਬਹਿ ਜਾ ਜਾ ਕੇ।
ਲੈ।
ਹੋਰੇ ਕਦੇ ਤੈਨੂੰ ਪ੍ਰਸ਼ਾਦ ਨਾ ਮਿਲ ਜਾਵੇ, ਜੇ ਇੱਥੇ ਆ ਗਈ ਤਾਂ ਤੈਨੂੰ ਪ੍ਰਸ਼ਾਦ ਮਿਲ ਜਾਊਗਾ।
ਇਹ ਤਾਂ ਗੱਲ ਹੈਗੀ, ਹੁਣ ਤੁਹਾਨੂੰ ਤਾਂ ਆਦਤ ਪਈ ਓ ਪ੍ਰਸ਼ਾਦ ਲੈਣ ਦੀ, ਹੁਣ ਤਾਂ ਪ੍ਰਸ਼ਾਦ ਦੇਣ ਲੱਗੇ ਨੇ ਦੇਖਣਾ ਵੀ ਨਹੀਂ, ਬਾਬੇ ਵਾਂਗੂ ਜਿਹੜਾ ਮੂਹਰੇ ਆ ਗਿਆ ਉਹਨੂੰ
ਸਾਨੂੰ ਤਾਂ ਭਰਾਵਾ ਦੋ ਵਾਰੀ, ਬਾਅਦ ਵੇਲੇ ਤਿੰਨ ਵਾਰੀ ਵੀ ਮਿਲ ਜਾਂਦਾ ਆ। ਮੈਂ ਤਾਂ ਕਹਿੰਦਾ ਵੀ ਤੈਨੂੰ ਨਾ ਕਿਤੇ ਗਰਮ ਗਰਮ ਮਿਲ ਜਾਵੇ।
ਤੂੰ ਤਾਂ ਹੁਣ ਭਰਾਵਾ ਗਿੱਝੇ ਹੋ ਪ੍ਰਸ਼ਾਦ ਖਾਣ। ਆਹੋ। ਮੇਰੀ ਗੱਲ ਸੁਣ, ਐਵੇਂ ਨਾ ਡਰਿਆ ਕਰ, ਮੇਰੇ ਵੱਲ ਦੇਖ, ਆ ਕੁਸਕਣ ਨਹੀਂ ਦੇਈਦੀ, ਉੱਚੀ ਨਹੀਂ ਬੋਲਣ ਦੇਈਦੀ, ਕੁਸਕ ਕੇ ਦਿਖਾ ਤਾਂ ਕਿੱਦਾਂ ਕੁਸਕਦੀ ਆ।
ਅੱਛਾ ਯਾਰ, ਸਾਡੇ ਤਾਂ ਜੇ ਰੌਲਾ ਪਾਉਂਦੀ ਅਸੀਂ ਚੁੱਪ ਕਰ ਜਾਈਦਾ, ਜੇ ਰੌਲਾ ਲਾਪਾਂ ਦੀ ਬਣ ਬੋਲੀਏ ਤਾਂ ਉੱਚੀ ਸੁਣਦੀ, ਗੱਭੇ ਪਿੰਡ ਦੇ ਸੁਣਦੀ ਆ, ਫਿਰ ਚੁੱਪ ਕਰ ਜਾਈਦਾ। ਡਰਨਾ ਹੀ ਪੈਂਦਾ, ਫਿਰ ਕੀ ਕਰੀਏ?
ਮੇਰੀ ਗੱਲ ਐਵੇਂ ਦਬਕਾ ਕੇ ਰੱਖਿਆ ਕਰ, ਐਵੇਂ ਨਾ ਡਰਿਆ ਕਰ ਤੂੰ ਸਾਡੇ ਨਾਲ ਦੇਖ। ਲੈ, ਐਵੇਂ ਜੋ ਜਨਾਨੀ ਤੋਂ ਡਰ ਕੇ ਕਦੀ ਝਾੜੂ ਲੈ ਕੇ ਤੁਰਿਆ, ਕਦੀ ਭਾਂਡੇ ਮਾਂਜਣ ਲੱਗਿਆ ਆ, ਲੈ ਦੱਸ ਹੁਣ ਆਹ ਤੂੰ ਚੱਕ ਕੇ ਤੁਰਿਆ।
ਉਹ ਚੱਲ।
ਤੇਰੇ ਮੂੰਹ ਮੈਂ ਕਹਿੰਦਾ ਹੋਰ ਕੁਛ ਨਹੀਂ।
ਚੱਲ ਭਰਾਵਾ, ਤੂੰ ਬਹਿ ਜਾ ਜਾ ਕੇ, ਕਿਤੇ ਪ੍ਰਸ਼ਾਦ ਨਾ ਲੈ ਲਈਂ ਆ ਗਈ ਤਾਂ ਉਹ।
ਭਰਾਵਾ ਮੈਨੂੰ ਆਉਂਦੀ।
ਹਾਂ, ਹੋਰ ਇਹ ਕਿਤੇ ਤੇਰਾ ਹੀ ਲੈਂਦਾ, ਗਰਮ ਗਰਮ ਕਿਤੇ ਤੂੰ ਨਾ ਖਾਂਦਾ ਜਾਈਂ।
ਮੇਰਾ ਨਾਂ ਨਾ ਲੈ ਦੀਂ।
ਇਹ ਕੀ ਕਹਿੰਦਾ ਸੀਗਾ?
ਕੁਛ ਨਹੀਂ, ਉਦਾਂ ਹੀ ਗਲੀ ਚੋਂ ਆਉਂਦਾ ਇੱਧਰ ਨੂੰ ਆ ਗਿਆ।
ਅੱਛਾ।
ਉਹਨੇ ਕੀ ਕਹਿਣਾ ਵਿਚਾਰੇ ਨੇ, ਮੈਨੂੰ ਕੁਛ ਨਹੀਂ ਕਹਿ ਕੇ ਗਿਆ।
ਅੱਛਾ। ਅੱਛਾ, ਮੈਂ ਤਾਂ ਕਿਹਾ ਕੋਈ ਕੰਮ ਆਇਆ ਸੀਗਾ।
ਨਾ, ਨਾ, ਕੰਮ ਨਹੀਂ ਆਇਆ ਸੀ, ਉਦਾਂ ਹੀ ਆਇਆ ਸੀ।
ਅੱਛਾ। ਪੀ ਲਿਓ।
ਅਮਰਜੀਤ। ਉੱਠ ਕੇ ਚਾਹ ਰੱਖ ਲੈਂਦੀ।
ਉਹ ਮੇਰੇ ਤੋਂ ਨਹੀਂ ਬਣਦੀ ਹੈਗੀ ਚਾਹ ਚੂਹ, ਹਜੇ ਪੌਣਾ ਘੰਟਾ ਨਹੀਂ ਹੋਇਆ ਚਾਹ ਪੀਤੀ ਨੂੰ, ਦੋ ਬਲੇ ਆਇਆ ਤੇਰੇ। ਚਾਹ ਪੀਣੀ ਠੰਡ ਹੈ, ਮੇਰੇ ਤੋਂ ਨਹੀਂ ਬਣਦੀ ਹੈਗੀ। ਜਾ ਬਹਿ ਜਾ ਆਰਾਮ ਨਾਲ ਜਾ ਕੇ, ਚਾਹ ਪੀਣੀ ਇਹਨੇ।
ਆਪ ਹੀ ਬਣਾ ਲੈਂਦੇ ਆ ਘੁੱਟ ਕੇ, ਹੋਰ ਕੀ ਕਰਨਾ।
ਚਾਹ ਬਣਾਈ ਚੱਲ ਜਾ, ਪੀ ਲੈ ਜਾ ਕੇ। ਨਹੀਂ, ਆਡੇ ਪਤੀਲੇ 'ਚ ਚਾਹ ਬਣਾਣੀ ਐ, ਇੱਥੇ ਲੰਗਰ ਲਾਣਾ ਆ? ਉਹ ਸਗਲੇ 'ਚ ਬਣਾ ਤਾ, ਛੋਟੇ 'ਚ।
ਅੱਛਾ।
ਤੈਂ ਪੀਣੀ ਆ?
ਕੀ ਉਹ ਮੇਰੇ ਨਾਲ ਮੰਗੂਗੀ ਜਾਂ ਤੂੰ ਬਣਾਣੀ ਆ? ਜਦੋਂ ਮੈਂ ਬਣਾਣੀ ਹੁੰਦੀ, ਮੈਂ ਪੁੱਛਦੀ ਹੁੰਦੀ ਆ।
ਚੱਲ ਮੈਂ ਕਿਹਾ ਮਾੜੀ ਜਿਹੀ ਤਾਂ ਨਹੀਂ ਪੀਣੀ ਤਾਂ ਪੁੱਛਿਆ।
ਨਹੀਂ ਪੀਣੀ ਉੱਥੇ ਤਾਂ ਪੁੱਛਿਆ।
ਆ ਲੈ ਫੜ।
ਲਿਓ।
ਅਮਰਜੀਤ, ਹੌਲੀ ਬੋਲਿਆ ਕਰ ਤਾਂ ਸਾਰੇ ਪਿੰਡ ਦੇ ਵਿੱਚ ਤੇਰਾ ਰੌਲਾ ਸੁਣਦਾ ਆ, ਉੱਚੀ ਉੱਚੀ ਬੋਲਦੀ ਆ ਤੂੰ।
ਉਹ ਬਹਿ ਜਾ ਆਰਾਮ ਨਾਲ, ਸਾਰਿਆਂ ਦੇ ਘਰਾਂ ਵਿੱਚ ਰੌਲਾ ਪੈਂਦਾ, ਉੱਚੀ ਉੱਚੀ ਬੋਲਦੀ ਉੱਥੇ, ਵੱਡਾ ਆ ਇਹ, ਬਹਿ ਜਾ ਆਰਾਮ ਨਾਲ।
ਉਹ ਵੀ ਮੈਨੂੰ ਕਹਿੰਦਾ ਸੀਗਾ, ਕਹਿੰਦਾ ਕੀ ਤੇਰੇ ਘਰ ਰੌਲਾ ਕਾਹਤੇ ਪੈਂਦਾ ਸੀਗਾ?
ਨਹੀਂ, ਇਹਦੇ ਘਰੇ ਨਹੀਂ ਪੈਂਦਾ ਹੈਗਾ ਰੌਲਾ, ਵੱਡਾ ਆ ਗਿਆ ਇਹ, ਤੈਨੂੰ ਸਿਆਣਾ ਕਰ ਗਿਆ ਜ਼ਿਆਦਾ ਹੀ ਕਿਤੇ।
ਉਹ ਨਹੀਂ ਕੁਛ ਵੀ ਕਹਿੰਦਾ ਹੈਗਾ।
ਉਹ ਨਹੀਂ ਕੁਛ ਨਹੀਂ ਕਹਿੰਦਾ।
ਘਰ ਕੋਈ ਲੜਾਈ ਲੜੂਈ, ਕੋਈ ਝਗੜਾ ਨਹੀਂ ਉਹਦੇ
ਨਹੀਂ। ਉਹ ਡਰਦੀ ਹੋਊਗੀ, ਮੈਂ ਨਹੀਂ ਡਰਦੀ ਹੈਗੀ ਤੇਰੇ ਕੋਲੋਂ।
ਉਹ ਨਹੀਂ ਬੋਲਦੀ ਹੈਗੀ ਉਹਦੇ ਮੂਹਰੇ।
ਬੋਲਦੀ ਨੀ ਉੱਥੇ, ਮੈਨੂੰ ਨਹੀਂ ਡਰ ਮਾਰਿਆ ਹੈਗਾ ਤੇਰਾ, ਮੈਂ ਨਹੀਂ ਡਰਦੀ ਤੇਰੇ ਕੋਲੋਂ।
ਮੇਰੀ ਤਾਂ ਕੁੱਤੇ ਖਾਣੀ ਕਰਦੀ, ਉਹਦੀ ਨਾ ਕਿਤੇ ਕਰਨ ਲੱਗ ਪਈ ਹੋਰ।
ਉਹਦੀ ਵੀ ਕਰਨੀ ਪੈਣੀ ਆ ਮੈਨੂੰ ਕੁੱਤੇ ਖਾਣੀ, ਤੈਨੂੰ ਜਿਹੜਾ ਜ਼ਿਆਦਾ ਸਿਆਣਾ ਕਰ ਗਿਆ ਉਹ, ਵੱਡਾ ਸਿਆਣਾ ਨਾ ਬਣ ਕੇ ਦੱਸ।
ਦੱਸ, ਤੂੰ ਹੁਣ ਹੌਲੀ ਬੋਲਦੀ ਆ?
ਆਹੋ, ਹੌਲੀ ਬੋਲਦੀ ਮੈਂ। ਜਾ ਬੈਠ ਆਰਾਮ ਨਾਲ ਜਾ ਕੇ। ਨਹੀਂ, ਆ ਰੱਖ ਦਿੱਤੇ ਹੁਣ ਇਹਨਾਂ 'ਚ ਪਾਣੀ ਫੇਰ ਦੇ ਮਾੜਾ ਜਿਹਾ, ਧੋ ਦੇ, ਇੱਥੇ ਮੱਖੀਆਂ ਇਕੱਠੀਆਂ ਹੋਣੀਆਂ ਫਿਰ। ਪਤਾ ਨਹੀਂ ਲੱਗਦਾ ਇਹਨੂੰ।
ਦੱਸ ਯਾਰ, ਕਿਤੇ ਉਹਦੇ ਨਾ ਗਲ ਪੈ ਜਾਵੇ। ਇਹ ਤੋਂ ਸਾਲਾ ਰਹਿ ਹੀ ਨਹੀਂ ਹੋਇਆ, ਹੋ ਗਿਆ ਬਸ। ਬੋਲਣ ਲੱਗ ਪਏ। ਇਹਦਾ ਪਤਾ ਵੀ ਕੋਈ ਲੱਗਾ। ਅਮਰਜੀਤ।
ਕੀ ਹੋ ਗਿਆ?
ਅਮਰਜੀਤ।
ਹਾਂ।
ਮੈਂ ਕਿਹਾ ਮੱਝ ਥੱਲੇ ਫਰਸ਼ ਟੁੱਟਿਆ, ਨਾਲੇ ਉਹਦੇ ਖੋਲੀ ਦਾ ਵੀ ਕਰਾਉਣੇ ਵਾਲਾ।
ਆਪੇ ਕਰਾਉਣ ਵਾਲਾ ਹੀ ਆ ਕੰਮ, ਤੈਨੂੰ ਨੀ ਪਤਾ ਹੈਗਾ? ਇਹਨੂੰ ਵੀਰੇ ਨੂੰ ਦੇਖ ਲਾ, ਹੋਰ ਉੱਥੇ ਕਿਹਨੂੰ ਕਹਿਣਾ, ਦੇਖ ਲਾ, ਕਰਾ ਲਾ ਕੰਮ ਉਹ। ਆਹੋ।
ਚੱਲ ਦੇਖਦਾ ਮੈਂ ਕਰਦਾ।
ਆਪ ਤਾਂ ਰਜਾਈ ਲੈ ਕੇ ਬਹਿ ਜਾਂਦਾ ਆ, ਉਹਦਾ ਮੱਝ ਦਾ ਨੀ ਪਤਾ ਹੈਗਾ ਤੈਨੂੰ।
ਚੱਲ ਕੋਈ ਨੀ, ਮੈਂ ਫੇਰ ਜਾਨਾ, ਉਹਨੂੰ ਦੇਖਦਾ ਆ।
ਜਾਂਦਾ ਨੀ, ਮੈਂ ਚੱਲਦੀ ਆ ਤੇਰੇ ਨਾਲ, ਚੱਲ ਤੁਰ, ਮੈਂ ਵੀ ਚੱਲਦੀ ਆ ਨਾਲ।
ਚੱਲ ਮੈਂ ਜਾ ਆਉਣਾ, ਕੋਈ ਨੀ।
ਨਹੀਂ ਨਹੀਂ, ਚੱਲ ਤੁਰ, ਮੈਂ ਚੱਲਦੀ ਆ ਤੇਰੇ ਨਾਲ। ਤੂੰ ਪਤਾ ਨੀ ਉੱਥੇ ਚੰਗੀ ਤਰ੍ਹਾਂ ਗੱਲ ਕਰਨੀ, ਪਤਾ ਨੀ ਨਹੀਂ ਕਰਨੀ ਉੱਥੇ।
ਗੱਲ ਸੁਣਿਓ, ਇੱਧਰ ਆਇਓ।
ਹਾਂਜੀ, ਦੱਸੋ ਜੀ।
ਕਿੱਧਰ ਚੱਲੇ ਸੀ?
ਮੈਂ ਮਾੜਾ ਜਿਹਾ ਚੱਲਿਆ ਸੀ, ਘੁੰਮ ਆਵਾਂ, ਸੈਰ ਕਰ ਆਵਾਂ ਮੈਂ ਕਿਹਾ।
ਨਾ, ਘੁੰਮਣਾ ਜ਼ਰੂਰੀ ਆ?
ਨਹੀਂ, ਮਾੜਾ ਮੋਟਾ ਸਵੇਰੇ ਸਵੇਰੇ ਘੁੰਮ ਆਵਾਂ ਮੈਂ ਕਿਹਾ।
ਘਰ ਦਾ ਨਹੀਂ ਪਤਾ, ਘਰ ਦੇ ਕੰਮ ਵੀ ਕਰਨੇ ਆ।
ਉਹ ਘਰ ਦੇ ਕੰਮ ਹੁਣ ਮੈਂ
ਘਰ ਦੇ ਝਾੜੂ ਪੋਚਾ ਲਾਉਣ ਵਾਲਾ ਪਿਆ ਏ।
ਉਹ ਝਾੜੂ ਤਾਂ ਮੈਂ ਤੇਰੇ ਸੁੱਤੀ ਸੁੱਤੀ ਲਾ ਤਾ, ਤੇਰੇ ਸਾਹਮਣੇ ਪੱਧਰਾ ਕੀਤਾ ਪਿਆ। ਪੋਚਾ ਮੈਂ ਕਿਹਾ ਮਾੜਾ ਜਿਹਾ ਲਾਣਾ, ਧੁੱਪ ਨਿਕਲ ਜੂਗੀ ਅੱਜ, ਫਿਰ ਲਾ ਲੂੰਗਾ।
ਰਾਤ ਦੇ ਕੱਪੜੇ ਡੋਬੇ ਪਏ, ਉਹ ਕਹਣੇ ਧੋਣੇ, ਸਾਰੇ ਕੰਮ ਮੈਂ ਹੀ ਕਰਾਂ? ਰੋਟੀਆਂ ਵੀ ਮੈਂ ਬਣਾਵਾਂ, ਭਾਂਡੇ ਵੀ ਮਾਂਜਾਂ? ਉਹ ਸਵੇਰ ਦੇ ਭਾਂਡੇ ਲਬੇੜ ਲਬੇੜ ਰੱਖੇ ਹੋਏ ਆ।
ਮਾਂਜ ਲੈਨਾ ਭਾਂਡੇ ਮੈਂ, ਭਾਂਡੇ ਮਾਂਜਣੇ ਮਾਂਜਣੇ ਈ ਆ ਭਾਂਡੇ, ਦੱਸ ਮੈਂ ਅੱਗੇ ਮਾਂਜਦਾ ਨਹੀਂ?
ਹੁਣ ਤਾਂ ਗਿਆ, ਫਿਰ ਕਦੋਂ ਮੁੜਨਾ ਵਾ?
ਨਹੀਂ ਨਹੀਂ, ਮੈਂ ਮੁੜਿਆ, ਭਾਂਡੇ ਅੱਗੇ ਮੈਂ ਮਾਂਜਦਾ?
ਨਹੀਂ, ਪਹਿਲਾਂ ਤੁਸੀਂ ਕੱਪੜੇ ਧੋਵੋ, ਫਿਰ ਦੇਖਦੇ ਆਂ, ਬਾਅਦ ਚ ਜਾਇਓ, ਜਦੋਂ ਜਾਣਾ ਹੋਊਗਾ ਦੇਖਾਂਗੇ।
ਉਹ ਨਹੀਂ, ਤੂੰ ਮੈਨੂੰ ਜਾਣ ਦੇ ਮਾੜਾ ਜਿਹਾ।
ਪਹਿਲਾਂ ਰਾਤ ਦੇ ਕੱਪੜੇ ਧੋਤੇ ਪਏ ਆ, ਡੋਬੇ ਪਏ ਆ, ਉਹਨਾਂ ਨੂੰ ਧੋ ਕੇ ਸੁੱਕਣੇ ਪਾਓ, ਧੁੱਪ ਨਿਕਲੀ ਆ, ਮੈਂ ਤਾਂ ਰਾਤੀ ਵੀ ਕਿਹਾ ਸੀਗਾ।
ਉੱਪਰ ਕੱਪੜੇ ਧੋ ਲੈਣਾ ਮੈਂ, ਮਾੜਾ ਜਿਹਾ ਜਾਣਾ, ਆ ਜਾਣਾ ਮੁੜ ਕੇ ਮੈਂ।
ਨਹੀਂ ਨਹੀਂ, ਧੋਵੋ ਪਹਿਲਾਂ ਕੱਪੜੇ ਧੋਵੋ, ਚਲੋ ਫਿਰ ਜਾਇਓ। ਹੋਰ ਹੋਰ, ਚਲੋ ਚਲੋ, ਪਹਿਲਾਂ ਕੱਪੜੇ ਧੋਵੋ।
ਹਾਂ, ਕੱਪੜੇ ਧੋਵੋ, ਤੂੰ ਵੀ ਐਵੇਂ ਬਸ ਨਾ।
ਮੈਂ ਕਿਹਾ ਨਾ ਕੱਪੜੇ ਧੋਵੋ ਪਹਿਲਾਂ, ਫਿਰ ਜਾਇਓ ਜਿੱਥੇ ਜਾਣਾ ਹੋਇਆ, ਫਿਰ ਦੇਖਾਂਗੇ ਜਾਣਾ। ਸਾਰੇ ਕੰਮ ਘਰ ਦਾ, ਸਾਰੇ ਕੰਮਾਂ ਦਾ ਠੇਕਾ ਮੈਂ ਹੀ ਲਿਆ ਹੋਇਆ? ਆਪ ਤੁਸੀਂ ਕੁਝ ਵੀ ਨਹੀਂ ਕਰਦੇ।
ਚੱਲ ਬਾਬਾ, ਹੁਣ ਤੂੰ ਸ਼ੁਰੂ ਹੋ ਗਈ ਆ, ਕੋਈ ਨਹੀਂ, ਕਰ ਲੈਣਾ ਮੈਂ।
ਬੋਲਦੀ ਆ ਤੇ ਫਿਰ ਕਹਿੰਦੇ ਆ ਉੱਚੀ ਨਾ ਬੋਲਿਆ ਕਰ, ਮੇਰੀ ਬੇਇੱਜ਼ਤੀ
ਫਿਰ ਬੰਦਾ ਚੰਗਾ ਲੱਗਦਾ? ਬੰਦਾ ਕਹਿੰਦਾ ਐਵੇਂ ਜਨਾਨੀ ਥੱਲੇ ਲੱਗੀ ਉੱਥੋਂ, ਐਵੇਂ ਜਦੋਂ ਦੇਖਦਾ ਉਸੇ ਵੇਲੇ ਕਰਦੀ ਰਹਿੰਦੀ ਆ।
ਜਨਾਨੀ ਥੱਲੇ ਦੇ ਕੀ, ਕੰਮ ਜਿਹੜੇ ਕਰਨੇ ਕਰਨੇ ਹੀ ਹੁੰਦੇ ਆ, ਕੰਮ ਕਰੋ ਚੱਲ ਕੇ।
ਘਰ ਦੇ ਕੰਮ ਹੁਣ ਮੈਂ ਕਰਦਾ ਤਾਂ ਹੈਗਾ।
ਚਲੋ ਚਲੋ, ਘਰ ਦੇ ਕੰਮ ਕਰੋ, ਚਲੋ।
ਇਸੇ ਕਰਕੇ ਤਾਂ ਨੇਰੇ ਨੇਰੇ ਅਸੀਂ ਕੰਮ ਵੇਲੇ ਦਾ ਵੀ ਕੋਈ ਆ ਗਿਆ ਝਾੜੂ ਲਾਉਂਦੇ ਤੇ ਚੰਗਾ ਲੱਗਦਾ ਹਨਾ, ਆਪ ਆਰਾਮ ਨਾਲ।
ਕੋਈ ਸਾਰਿਆਂ ਨੂੰ ਪਤਾ, ਸਾਰੇ ਹੀ ਕਰਦੇ ਆ।
ਹਾਂ, ਅਗਲੇ ਨੇ ਕਹਿਣਾ ਆਹ ਮੰਜੇ ਤੇ ਬੈਠੀ ਰਹਿੰਦੀ ਆ, ਝਾੜੂ ਵੀ ਉਹ ਲਾਉਂਦਾ, ਅਗਲੇ ਨੇ ਕਹਿਣਾ ਜਨਾਨੀ ਥੱਲੇ ਲੱਗਿਆ ਆ।
ਕੋਈ ਨਹੀਂ, ਕਿਤੇ ਨਹੀਂ ਜਾਂਦਾ, ਲੈ ਜਾ ਕੇ ਕੱਪੜੇ ਧੋ ਪਹਿਲਾਂ, ਚਲੋ ਚਲੋ।
ਚੱਲ ਕੋਈ ਨਹੀਂ, ਧੋ ਲੈਣਾ।
ਪਹਿਲਾਂ, ਫਿਰ ਦੇਖਦੇ ਆਂ।
ਹੁਣ ਐਵੇਂ ਬਾਜਾਂ ਮੈਂ ਕਰ ਦੇਣਾ, ਮੈਂ ਕੱਪੜੇ ਪਾਉਣੇ ਸੁੱਕਣੇ ਬਾਹਰ ਨਾ।
ਕੱਪੜੇ।
ਹਾਂ।
ਆਹ ਕਿੱਥੋਂ ਮਾਰਨੀ? ਕੱਪੜੇ ਧੋਣ ਲੱਗਿਆ, ਦੇਖ ਲਾ।
ਆਹ ਤਾਂ ਸੁੱਕ ਈ ਗਈਆਂ ਪੱਗਾਂ।
ਹੋ ਗਏ ਕੱਪੜੇ?
ਉਹ ਆਹੋ, ਬਸ ਆਹ ਕੁੜਤਾ ਪਜਾਮਾ ਸੀ ਰਹਿ ਗਿਆ, ਹੋ ਗਿਆ।
ਭਾਂਡਿਆਂ ਦੇ ਵੀ ਢੇਰ ਪਿਆ ਜਿਹੜਾ ਸਵੇਰ ਦਾ ਜੂਠੇ ਕਰ ਕਰ ਰੱਖੇ ਹੋਏ, ਹੁਣ ਉਹਨਾਂ ਨੂੰ ਵੀ ਹੱਥ ਮਾਰ ਦੋ।
ਉਹ ਮਾਂਜ ਦੇਨਾ ਭਾਂਡੇ, ਭਾਂਡੇ ਨਾ ਹੋਏ, ਮਾਂਜੂਗਾ ਹੁਣ ਮੈਂ।
ਧੋ ਦੋ, ਵੀ ਧੋ ਦੋ।
ਮਾਂਜੂਗਾ ਹੁਣ।
ਕਿੱਥੇ ਜਾਣਾ?
ਮਾਂਜੂਗਾ ਹੁਣ।
ਆਹੋ, ਪਹਿਲਾਂ ਉਹ ਧੋ ਦੋ।
ਉਹ ਕੀ ਤੂੰ ਉੱਚੀ ਉੱਚੀ ਲੱਗੀ ਓ ਐਵੇਂ ਬੋਲਣ, ਕੱਪੜੇ ਧੋ ਗਏ, ਭਾਂਡੇ ਮਾਂਜ ਲਾ, ਭਾਂਡੇ ਮਾਂਜ ਲਾ। ਚੰਗਾ ਲੱਗਦਾ? ਗੁਆਂਢੀਆਂ ਦੀ ਆ ਤਾਰੋ, ਅਗਲੇ ਬਹੁਤੇ ਵਿਹੜੇ 'ਚ ਬੈਠੇ ਆ, ਕਹਿਣਾ ਚੰਗਾ ਬੰਦਾ।
ਫਿਰ ਤਾਂ ਕੀ ਹੋ ਗਿਆ? ਚਲੋ ਚਲੋ, ਕੋਈ ਗੱਲ ਨਹੀਂ, ਚਾਰ ਭਾਂਡੇ ਮਾਂਜ ਕੇ ਜਾਓ ਜਿੱਥੇ ਜਾਣਾ।
ਸਾਰਾ ਕੰਮ ਵੀ ਤੂੰ ਕਰਾ ਲੈਨੀ ਆ, ਫੇਰ ਐਵੇਂ ਬੋਲਦੀ ਰਹਿੰਦੀ ਆ।
ਮਾਂਜ ਦੋ, ਮਾਂਜ ਦੋ ਭਾਂਡੇ।
ਲੈ, ਮਾਂਜੂਗਾ ਭਾਂਡੇ, ਅੱਗੇ ਮੈਂ ਮਾਂਜਦਾ ਨਹੀਂ?
ਹਾਂ, ਮਾਂਜ ਦੋ।
ਹਾਂ। ਜਾਣੀ ਤੇਰੀ ਨਾ ਮੂੰਗਫਲੀ ਕਿਤੇ ਰਹਿ ਜਾਵੇ ਪਈ। ਇਹ ਮੁਕਾ ਕੇ ਹਟੀ ਪਈ ਦੀ ਧੀਏ। ਭਾਂਡੇ ਮਾਂਜਣ ਲੱਗਦੀ ਆ, ਕੱਲ ਕੰਮ ਵੀ ਕਰਾ ਲੈਂਦੀ ਆ, ਫੇਰ ਬੋਲੀ ਜਾਣਾ। ਪਤਾ ਨਹੀਂ। ਉਹ ਹੁਣ ਕੀ ਹੋਇਆ, ਹੁਣ ਭਾਂਡੇ ਤਾਂ ਮਾਂਜ ਲੈਣ ਦੇ।
ਆ ਮਾੜਾ ਜਿਹਾ, ਆਹ ਵੀ ਲੈ ਜਾਓ, ਫੁੱਲ ਵੀ ਲੈ ਜਾਓ। ਰੱਖ ਦਿਓ। ਫੁੱਲ ਸੁੱਟ ਦਿਓ।
ਹੋਰ।
ਚਲੋ।
ਲੈ। ਉਹ ਲੇਖ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ। ਦੇਖ ਲਓ ਬਲਵੀਰ ਸਿਆਂ, ਮਾਂ ਤੇਰੀ ਕਹਿੰਦੀ ਸੀ ਪੜ੍ਹੀ ਲਿਖੀ ਨੂੰਹ ਲੈ ਕੇ ਆਣੀ ਆ, ਹੈਂ? ਆਹ ਲੈ ਆਂਦੀ ਪੜ੍ਹੀ ਲਿਖੀ, ਦੇਖ ਲਓ। ਸਾਰੀ ਦਿਹਾੜੀ ਕੰਮ ਅਸੀਂ ਕਰੀਏ, ਭਾਂਡੇ ਮਾਂਜੇ ਬਲਬੀਰ ਸਿੰਘ, ਕੱਪੜੇ ਧੋਵੇ ਬਲਬੀਰ ਸਿੰਘ, ਝਾੜੂ ਲਾਵੇ ਬਲਬੀਰ ਸਿੰਘ। ਜਦੋਂ ਕੋਈ ਲੋਕ ਆ ਜਾਂਦੇ, ਕਹਿੰਦੇ ਪੜ੍ਹੀ ਲਿਖੀ ਲਿਆਂਦੀ, ਕਿੱਦਾਂ ਵਿਹੜਾ ਚਮਕਾਏ ਆ, ਕਿੱਦਾਂ ਫਰਸ਼ ਚਮਕਾਏ, ਇਹ ਨਹੀਂ ਪਤਾ ਚਮਕਾਉਣ ਵਾਲਾ ਕੋਈ ਹੋਰ ਹੀ ਆ, ਨਾਂ ਕਿਤੇ ਹੋਰ ਦਾ। ਲਿਆਂਦੀ ਪੜ੍ਹੀਓ ਲਿਖੀਓ। ਬਸ ਚਲੋ, ਮਾਂ ਬਲਬੀਰ ਸਿੰਘ, ਭਾਂਡੇ ਮਾਂਜਣੇ ਪੈਣੇ ਹੁਣ। ਲੋਕਾਂ ਨੂੰ ਅਸੀਂ ਮੱਤਾਂ ਦਿੰਦੇ ਫਿਰਦੇ ਆਂ, ਜੇ ਅਗਲਾ ਉੱਪਰ ਦੀ ਕੋਈ ਆ ਜਾਵੇ, ਕੀ ਸਾਲਾ ਪੱਲੇ ਰਹਵੇ।
ਆ ਦੇਖ ਲੈ ਕਿੱਦਾਂ ਕੱਪੜੇ ਚਮਕਾਏ ਪਏ ਆ ਧੋ ਧੋ ਕੇ। ਸਾਨੂੰ ਐਵੇਂ ਆਣ ਕੇ ਪੰਪ ਦਿੰਦਾ ਰਹਿੰਦਾ, ਮੇਰੀ ਘਰ ਵਾਲੀ
ਨਹੀਂ, ਨਹੀਂ, ਹੁਣੇ ਧੋਤੇ ਹੋਣੇ ਆ।
ਅੱਛਾ, ਚੱਲ ਦੇਖ ਲਾ, ਦੇਖ ਤੇ ਜਰੀ ਅੰਦਰ ਨੂੰ ਜਾ ਕੇ।
ਦੇਖਦੇ ਆ, ਕੋਈ ਗੱਲ ਨੀ।
ਨਹੀਂ, ਉਹ ਤੁਸੀਂ ਦੇਖ ਲਓ, ਕਹਿ ਦਿੰਦੀ ਇਹ ਕੰਮ ਨਹੀਂ ਕਰਦਾ, ਮੈਂ ਤਾਂ ਹਾਲੇ ਭਾਂਡੇ ਧੋਂਦਾ ਲੱਗਦਾ। ਹੌਲੀ ਹੌਲੀ ਜਾ ਕੇ ਦੇਖੋ, ਆਹ ਦੇਖ ਖੜਾਕਾ ਹੁੰਦਾ ਆ।
ਹਾਂਜੀ, ਬਲਬੀਰ ਸਿੰਘ।
ਓ ਯਾਰ, ਤੂੰ ਮਾੜਾ ਜਿਹਾ ਗੇਟ ਤਾਂ ਖੜਕਾ ਲਿਆ ਕਰ, ਆਉਂਦੇ ਕਿਸੇ ਦੇ ਘਰ ਏਦਾਂ ਵੜੀ ਜਾ।
ਕੀ ਗੱਲ ਹੋ ਗਈ? ਦੱਸ, ਕਮਾਲ ਦੀ ਗੱਲ ਆ।
ਬੰਦਾ ਕਈ ਵਾਰੀ ਕਿਸੇ ਹਾਲਤ 'ਚ ਹੁੰਦਾ, ਕਦੀ ਕਿਸੇ ਹਾਲਤ 'ਚ ਹੁੰਦਾ।
ਤੁਸੀਂ ਤਾਂ ਮਹਾਰਾਜ ਕਹਿੰਦੇ ਸੀਗੇ ਵੀ ਮੈਂ ਜਨਾਨੀ ਤੋਂ ਡਰਦਾ ਨਹੀਂ ਹੈਗਾ।
ਮੈਂ ਕਿਹੜਾ ਡਰਦਾ?
ਆ ਭਾਂਡੇ ਲੱਗੇ ਆ ਮਾਂਜਣ।
ਨਾ। ਉਹ ਮੈਂ ਸਾਬਣ ਨਾਲ ਧੋਣਾ, ਤੇਰੇ ਵਾਂਗੂ ਸਵਾਹ ਨਾਲ ਥੋੜਾ ਮਾਂਜਦਾ।
ਜਾਣੀ ਧੋਂਦਾ ਤਾਂ ਹੈਗਾ ਨਾ।
ਸਰਫ ਨਾਲ, ਸਾਬਣ ਨਾਲ ਧੋਈ ਦੇ ਅਸੀਂ।
ਅੱਛਾ।
ਤੁਸੀਂ ਤਾਂ ਵਿਹੜੇ 'ਚ ਬਹਿ ਕੇ ਲੱਗ ਪੈਂਦੇ ਆ ਮਾਂਜਣ, ਅਸੀਂ ਅੰਦਰ ਵੜ ਕੇ ਮਾਂਜੀ ਦੇ ਆ।
ਅੱਛਾ, ਤੂੰ ਜਾਣੀ ਵਧੀਆ ਸਾਬਣ ਨਾਲ ਮਾਂਜਦੇ ਆ।
ਵੜ ਦੇਣਾ ਯਾਰ, ਜੋ ਮਰਜ਼ੀ ਕਰ ਲਈਏ ਅਸੀਂ ਆਪਣੇ ਘਰ।
ਇਹ ਗੱਲ ਤੇਰੀ ਸਹੀ ਆ ਓਦਾਂ।
ਹਾਂ, ਤੁਹਾਡੇ ਵਾਂਗੂ ਵਿਹੜੇ 'ਚ ਬਹਿ ਕੇ ਨਹੀਂ ਮਾਂਜਦੇ।
ਨਹੀਂ, ਗੱਲ ਸੁਣ, ਹੁਣ ਡਰਦਾ ਕਿ ਨਹੀਂ?
ਮੈਂ ਇੱਕ ਤੈਨੂੰ ਦੱਸਾਂ?
ਹਾਂ, ਦੱਸ।
ਬੰਦਾ ਜਿੰਨੀਆਂ ਮਰਜ਼ੀ ਬਾਹਰ ਫੜਾਂ ਮਾਰ ਲਵੇ।
ਅੱਛਾ।
ਘਰ ਆ ਕੇ ਘਸੁੰਨ ਖਾਣੇ ਪੈਂਦੇ ਜਨਾਨੀਆਂ ਦੇ।
ਉਹ ਭਰਾਵਾ, ਏਦਾਂ ਸਾਡੇ ਵਾਲੀ ਵੀ ਕਪੱਤੀ ਆ।
ਮੈਂ ਇੱਕ ਦੱਸਾਂ? ਹਾਂ। ਤੇਰੇ ਵਾਲੀ ਥੋੜੀ ਜਿਹੀ ਪੜ੍ਹੀ, ਮੇਰੇ ਵਾਲੀ ਪੜ੍ਹੀ ਲਿਖੀ ਹੋਆ।
ਮੇਰੇ ਵਾਲੀ ਅਨਪੜ੍ਹ ਆ।
ਤਰੀਕੇ ਨਾਲ ਦਬਕਾ ਮਾਰ ਲੈਂਦੀ ਆ। ਤੇਰੇ ਵਾਲੀ ਵਿਹੜੇ 'ਚ ਨਹੀਂ, ਕੁੱਟ ਦੋਹਾਂ ਦੇ ਪੈਂਦੀ ਆ।
ਗੱਲ ਤੇਰੀ ਸਹੀ।
ਮੇਰੀ ਗੱਲ ਸੁਣ ਲਾ, ਹਥਿਆਰ ਸਾਨੂੰ ਵੀ ਲੁਕੋ ਕੇ ਰੱਖਣੇ ਪੈਂਦੇ ਆ ਤੇ ਆਪਾਂ ਵੀ ਲੁਕੋ ਕੇ ਰੱਖੀ ਦਾ ਵੀ ਛੇਤੀ ਹੱਥ ਨਾ ਆਵੇ।
ਵਧੀਆ, ਵਧੀਆ।
ਕਿਉਂਕਿ ਮੈਂ ਰੋਟੀ ਪਕਾ ਕੇ ਲੁਕੋ ਕੇ ਰੱਖ ਦਿੰਦਾ, ਪੱਟ ਦੇਣਾ ਆਰਾਮ ਨਾਲ ਵੀ ਹੱਥ ਨਾ ਆ ਜਾਵੇ।
ਠੀਕ ਆ।
ਬਸ, ਘਸੁੰਨ ਸਾਰਿਆਂ ਦੇ ਪੈਂਦੇ ਆ। ਆ ਮੈਂ ਮਾਂਜ ਲਵਾਂ ਚਾਰ ਕੁ?
ਮਾਂਜ ਲਾ, ਮਾਂਜ ਲਾ।
ਬੈਠ ਫਿਰ।
ਸਵਾਰ ਕੇ ਮਾਂਜ ਲਈ।
ਮੈਂ ਕੋਈ ਨਹੀਂ, ਕੋਈ ਨਹੀਂ, ਮਾਂਜ ਲਵਾਂ।
ਬਲਜੀਤ, ਉਹ ਨਹੀਂ ਡਰਦਾ ਹੈਗਾ, ਹਥਿਆਰ ਵੀ ਲੁਕੋ ਕੇ ਰੱਖਦਾ ਆ। ਹਾਂ ਵੀਰੇ ਭਾਜੀ, ਭਾਜੀ ਆ ਜਾਓ, ਆ ਜਾਓ।
ਹਾਂਜੀ, ਕਿੱਦਾਂ ਆਏ ਸੀ ਤੁਸੀਂ?
ਉਹ ਯਾਰ, ਆਏ ਤਾਂ ਅਸੀਂ ਮੱਝ ਦੇ ਥੱਲੇ ਫਰਸ਼ ਲਵਾਉਣਾ।
ਅੱਛਾ।
ਤੇ ਚੱਲ ਵੀਰੇ ਮਿਸਤਰੀ ਕੋਲ ਚੱਲਦੇ ਵੀ ਫਰਸ਼ ਵਧੀਆ ਲਾਉਂਦਾ ਆ, ਪਰ ਸਾਨੂੰ ਤਾਂ ਅੱਜ ਪਤਾ ਲੱਗਾ ਵੀ ਤੂੰ ਤਾਂ ਫਰਸ਼ ਚਮਕਾ ਵੀ ਲੈਨਾ ਆ। ਤੂੰ ਤਾਂ ਜਨਾਨੀ ਤੋਂ ਡਰਦਾ ਹੀ ਨਹੀਂਗਾ।
ਮੈਂ ਨਹੀਂ ਡਰਦਾ।
ਹੈਂ?
ਮੈਂ ਨਹੀਂ ਡਰਦਾ।
ਤਾਂ ਵੀਰਿਆ, ਹੋਰ ਗੱਲਾਂ ਨਹੀਂ ਕਰਦਾ, ਫਰਸ਼ ਤੇਰਾ ਬਹੁਤ ਚਮਕਦਾ ਵਧੀਆ, ਫਰਸ਼ ਬਹੁਤ ਵਧੀਆ ਚਮਕਾਇਆ ਆ ਤੈਂ।
ਵੀ ਡਰਦੇ ਨੇ ਥੋੜ੍ਹੀ ਚਮਕਾਇਆ।
ਹਾਂ।
ਇਹ ਤਾਂ ਤਾਂ ਚਮਕਾਇਆ ਵੀ ਸੋਹਣਾ ਲੱਗਦਾ, ਬੰਦਾ ਕੋਈ ਘਰ ਚ ਆ ਗਿਆ।
ਅੱਛਾ, ਅੱਛਾ।
ਸੋਹਣਾ ਲੱਗਦਾ ਫਰਸ਼, ਹੋਰ ਕਿਆ।
ਤਾਂ ਕੱਪੜੇ ਵੀ ਬਹੁਤ ਵਧੀਆ ਚਮਕਦੇ ਆ, ਕੱਪੜੇ ਵੀ ਵਧੀਆ ਚਮਕਾ ਕੇ ਰੱਖੇ ਹੋਏ ਆ, ਨਿਖਾਰ ਕੇ ਐਨ।
ਤੈਨੂੰ ਸਾਰਾ ਕੁਝ ਦੇਖ ਲਿਆ।
ਹਾਂ, ਤਦੇ ਤੇਰੇ ਵੀ ਨਿਖਰੇ ਹੋ, ਤਦੇ ਦੇਖਦਾ ਵੀ ਆਪ ਧੋਣਾ ਕਰਕੇ ਤਦੇ ਕੱਪੜਿਆਂ ਦੇ ਵਿੱਚ ਐਨ ਮੈਲ ਵਧੀਆ ਢੰਗ ਨਾਲ ਕੱਢੀ ਹੋ।
ਨਿਖਰੇ ਹੁੰਦੇ ਆ।
ਹਾਂ, ਨਾਲੇ ਚਮਕਦੇ ਹੁੰਦੇ ਕੱਪੜੇ।
ਆਹੋ।
ਸਾਨੂੰ ਲੱਗ ਗਿਆ ਪਤਾ ਭਰਾਵਾ।
ਉੱਦਾਂ ਬੰਦਾ ਨਾ ਬਾਹਰ ਜਿੰਨੀਆਂ ਮਰਜ਼ੀ ਚਤਰਾਈਆਂ ਕਰ ਲਵੇ,
ਘਰ ਨਹੀਂ ਚੱਲਦੀਆਂ।
ਘਰ ਆ ਕੇ ਤਾਂ ਘਸੁੰਨ ਖਾਣੇ ਪੈਂਦੇ ਆ।
ਖਾਣੇ ਪੈਂਦੇ, ਸਹੀ ਗੱਲ ਆ। ਸੱਚੀ ਗੱਲ ਆ।
ਜਿਹੜੀ ਜਾਣੀ ਏਦਾਂ ਆ ਵੀ ਜਿਹੜੀ ਘੱਟ ਪੜ੍ਹੀ ਹੋ ਆ, ਉਹਦੀ ਕੁੱਤੇ ਖਾਣੀ ਵਿਹੜੇ 'ਚ ਹੋ ਜਾਂਦੀ ਆ।
ਵਿਹੜੇ 'ਚ ਗੱਲ ਹੁੰਦੀ, ਸਹੀ ਗੱਲ।
ਤੇ ਜਿਹੜੀ ਪੜ੍ਹੀ ਲਿਖੀ ਉਹ ਅੰਦਰ ਵਾੜ ਕੇ ਗਾਲੀ ਦੇਣੀ, ਕੁੱਤੇ ਖਾਣੀ ਸਾਰਿਆਂ ਨੇ ਹੁੰਦੀ ਆ।
ਸਾਰਿਆਂ ਨੇ ਹੁੰਦੀ, ਸਹੀ ਗੱਲ ਆ। ਸਹੀ ਗੱਲ ਆ। ਇਹਨੇ ਤਾਂ ਹਥਿਆਰ ਵੀ ਅਮਰਜੀਤ ਲੁਕੋ ਕੇ ਰੱਖਿਆ ਆ।
ਹਥਿਆਰ?
ਆਹੋ।
ਕਿਹੜਾ ਹਥਿਆਰ?
ਉਹੀ।
ਕਿਹੜਾ?
ਉਹੀ।
ਕਿਹੜਾ ਹਥਿਆਰ ਕਹਿੰਦੇ ਆ?
ਜਿਹੜਾ ਤੂੰ ਵਰਤਦੀ ਹੁੰਦੀ ਆ।
ਕਿਹੜਾ ਹਥਿਆਰ? ਕਿਹਦੀ ਗੱਲ ਕਰਦੇ ਤੁਸੀਂ?
ਤੁਹਾਡੀ ਕਰਦੇ, ਮੈਂ ਕਿਹਾ ਇਹਨੇ ਵੀਰੇ ਨੇ ਲੁਕੋ ਕੇ ਰੱਖਿਆ ਹਥਿਆਰ।
ਕਿੱਥੇ ਲੁਕੋ ਕੇ ਰੱਖਿਆ ਹੋਇਆ?
ਉਹ ਮੈਂ ਦੇਖਿਆ ਉੱਤੇ ਰੱਖਿਆ ਗਿੱਠੀ ਤੇ।
ਨਾ ਨਾ, ਉਹ ਤਾਂ ਰੋਟੀਆਂ ਬਣਾਉਣ ਨੂੰ ਆ, ਡਰਾਉਣ ਨੂੰ ਤਾਂ ਆਹ ਰੱਖਿਆ ਹੋਇਆ ਵਾ।